ਹਾਂਜੀ, ਮੈਂ ਸਰਬਜੀਤ ਕੌਰ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ, ਐਨੀਮਲ ਡਾਇਰੈਕਟਰ ਬੋਰਡ ਪੰਜਾਬ। ਅੱਜ ਜੋ ਅਸੀਂ ਇੱਥੇ ਸਾਡਾ ਮਨੋਰਥ ਭੁੱਖ ਹੜਤਾਲ ਦਾ ਸੀ, ਉਹ ਸ੍ਰੀ ਅਰਵਿੰਦ ਕੇਜਰੀਵਾਲ ਕਰਕੇ ਆ, ਜੋ ਉਹਨਾਂ ਨੂੰ, ਸਾਡੇ ਸੁਪਰੀਮੋ ਨੂੰ ਬਿਨਾਂ ਕਸੂਰ, ਬਿਨਾਂ ਬੇਵਜ੍ਹਾ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਪਾਇਆ ਗਿਆ। ਇਹ ਅੱਜ ਇਹ ਸਾਰੀ ਜੋ ਪੂਰੇ ਪੰਜਾਬ ਦੇ ਵਿੱਚ, ਬਾਹਰ ਵੀ, ਬਾਹਰ ਦੀਆਂ ਕੰਟਰੀਆਂ ਦੇ ਵਿੱਚ ਵੀ ਜੋ ਭੁੱਖ ਹੜਤਾਲ ਕੀਤੀ ਗਈ ਆ, ਇਹ ਇੱਕ ਸੱਚੇ ਤੇ ਇਮਾਨਦਾਰ ਇਨਸਾਨ ਵਾਸਤੇ ਆ, ਜਿਨ੍ਹਾਂ ਨੇ ਪੰਜਾਬ ਵਿੱਚ ਨਹੀਂ, ਦਿੱਲੀ ਵਿੱਚ ਤੇ ਬਹੁਤ ਸਾਰੇ ਆਉਣ ਵਾਲੇ ਸਮੇਂ ਵਿੱਚ ਆਪਣੇ ਪੂਰੇ ਭਾਰਤ ਨੂੰ ਬਚਾਉਣ ਦਾ ਇੱਕ ਮਨੋਰਥ ਟੀਚਾ ਉਹਨਾਂ ਨੇ ਮਿੱਥਿਆ ਸੀ। ਤੇ ਉਹਨਾਂ ਨੇ ਬੇਵਜ੍ਹਾ ਉਹਨਾਂ ਨੂੰ ਜਿਹੜਾ ਅੰਦਰ ਕੀਤਾ, 33ਵੀਂ ਵਾਰ ਉਹਨਾਂ ਨੂੰ ਜਿਹੜਾ ਅੰਦਰ ਕੀਤਾ ਗਿਆ, ਲੇਕਿਨ ਪਹਿਲੀਆਂ 32 ਵਾਰ ਦੇ ਵਿੱਚ ਉਹਨਾਂ ਕੋਲੋਂ ਕੋਈ ਸਬੂਤ ਨਹੀਂ ਮਿਲੇ ਸੀ। ਈਡੀ ਨੇ, ਇਹਨਾਂ ਨੇ ਮੋਦੀ ਦੇ ਕਹਿਣ ਦੇ ਉੱਪਰ, ਸਰਕਾਰ ਦੇ ਕਹਿਣ ਦੇ ਉੱਪਰ ਉਹਨਾਂ ਦੇ ਉੱਤੇ ਜਿਹੜੇ ਆ ਉਹ ਲਗਾਏ ਗਏ, ਇਲਜ਼ਾਮ ਲਗਾਏ ਗਏ ਆ, ਝੂਠੇ ਤੇ ਬੇਬੁਨਿਆਦ ਸਾਬਤ ਹੋਏ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕੋਈ ਵੀ ਇਲਜ਼ਾਮ ਜਿਹੜਾ ਉਹ ਸੱਚਾ ਨਹੀਂ ਹੋ ਰਿਹਾ। ਤੇ ਅੱਜ ਇੱਥੇ ਭੁੱਖ ਹੜਤਾਲ ਕੀਤੀ ਆ, ਆਉਣ ਵਾਲੇ ਸਮੇਂ 'ਚ ਦਿੱਲੀ ਦੀ ਜੇਲ੍ਹ ਦੇ ਵਿੱਚ ਵੀ ਜਾਣਾ ਪਏਗਾ। ਤੇ ਅਸੀਂ ਪੂਰੀ ਤਰ੍ਹਾਂ ਤਿਆਰ ਆ ਉਹਨਾਂ ਦੇ ਸੰਘਰਸ਼ ਵਾਸਤੇ। ਜਿਸ ਸਰਕਾਰ ਨੇ ਆਉਣ ਵਾਲੇ ਸਮੇਂ 'ਚ ਲੇਡੀਜ਼ ਵਿੰਗ ਨੂੰ, ਨਾਰੀ ਸ਼ਕਤੀ ਨੂੰ ਬਹੁਤ ਹੀ ਉਪਰਾਲਾ ਦਿੱਤਾ। ਜਿਵੇਂ ਪਹਿਲਾਂ ਇੱਕ ਸਤੀ ਦੀ ਤਰ੍ਹਾਂ ਤੇ ਲੇਡੀਜ਼ ਰਹਿੰਦੀਆਂ ਸੀ, ਲੇਕਿਨ ਅਰਵਿੰਦ ਕੇਜਰੀਵਾਲ ਨੇ ਇੱਕ ਹੀ ਨਾਅਰਾ ਬੋਲਿਆ ਸੀ, ਜਿੰਨੀ ਵੀ ਸਰਕਾਰ ਬਣੀ ਮੇਰੀਆਂ ਭੈਣਾਂ ਨੇ ਬਣਾਏ, ਉਹਨਾਂ ਨੇ ਇੱਕ ਬਹੁਤ ਵੱਡਾ ਸਾਨੂੰ ਮਾਣ ਦਿੱਤਾ ਸੀ। ਤੇ ਅੱਜ ਅਸੀਂ ਆਪਣੇ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਪੂਰੇ ਪੰਜਾਬ 'ਚ ਖੜ੍ਹੇ ਹਾਂ, ਪੂਰੇ ਦੇਸ਼ 'ਚ ਖੜ੍ਹੇ ਹਾਂ। ਤੇ ਅਸੀਂ ਉਹਨਾਂ ਵਾਸਤੇ ਜਿੱਥੇ ਵੀ ਸਾਨੂੰ ਜ਼ਰੂਰਤ ਪਈ, ਅਸੀਂ ਜਾਣ ਵਾਸਤੇ ਤਿਆਰ ਹਾਂ।
ਭੈਣ ਜੀ, ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦੇ ਬਾਅਦ ਉਹਨਾਂ ਦੇ ਧਰਮ ਪਤਨੀ ਜਿਹੜੇ ਆ ਸੁਨੀਤਾ ਕੇਜਰੀਵਾਲ, ਉਹ ਕਾਫੀ ਵੱਡੀ ਜ਼ਿੰਮੇਵਾਰੀ ਨੂੰ ਸੰਭਾਲ ਰਹੇ ਆ। ਸੁਨੀਤਾ ਕੇਜਰੀਵਾਲ ਜੀ ਦੀ ਇਸ ਔਖੇ ਸਮੇਂ ਦੇ ਵਿੱਚ ਪਾਰਟੀ ਪ੍ਰਤੀ ਕੀਤੀ ਜਾ ਰਹੀ ਕਾਰਜਕਾਰੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਇੱਕ ਦੇਖੋ, ਜਿਸ ਤਰ੍ਹਾਂ ਅਸੀਂ ਕਹਿੰਦੇ ਸੀ, ਹਮੇਸ਼ਾ ਇਹ ਸੋਚਿਆ ਜਾਂਦਾ ਕਿ ਜਦ ਵੀ ਪਤੀ ਕਿਸੇ ਮੁਸੀਬਤ ਵਿੱਚ ਹੁੰਦਾ ਤੇ ਔਰਤ ਹਮੇਸ਼ਾ ਉਹਦਾ ਸਾਥ ਦਿੰਦੀ ਆ। ਤੇ ਅੱਜ ਉਹਨਾਂ ਦਾ ਇੱਕ, ਜੇ ਅਸੀਂ ਉਸ ਰੁਤਬੇ ਨਾਲ ਜਾਈਏ ਤੇ ਉਹ ਆਪਣੇ ਪਤੀ ਦਾ ਵੀ ਸਾਥ ਦੇ ਰਹੇ ਆ, ਲੇਕਿਨ ਜੇ ਅਸੀਂ ਦੂਸਰੇ ਪਾਸੇ ਜਾਈਏ ਤੇ ਉਹ ਇੱਕ ਦੇਸ਼ ਦਾ ਵੀ ਸਾਥ ਦੇ ਰਹੇ ਆ। ਔਰ ਉਹ ਸਾਨੂੰ ਉਹਨਾਂ ਤੇ ਬਹੁਤ ਗਰਵ ਤੇ ਮਾਣ ਆ ਕਿ ਉਹ ਆਪਣੇ ਉਹਨਾਂ ਦੇ ਜੀਵਨ ਸਾਥੀ ਦਾ ਵੀ ਸਾਥ ਨਿਭਾ ਰਹੇ ਨੇ ਤੇ ਦੇਸ਼ ਦੀਆਂ ਲੇਡੀਜ਼ ਵਾਸਤੇ ਵੀ ਲੜ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਕੌਰ ਬਾਜਵਾ, ਬਲਾਕ ਪ੍ਰਧਾਨ ਕਾਦੀਆਂ। ਅੱਜ ਅਸੀਂ ਸਾਰੇ ਅਰਵਿੰਦ ਕੇਜਰੀਵਾਲ ਜੀ ਵਾਸਤੇ ਇੱਥੇ ਬੈਠੇ ਹਾਂ, ਕਿਉਂ ਮੋਦੀ ਨੇ ਜੋ ਵੀ ਕੰਮ ਇਹਨਾਂ ਵਾਸਤੇ ਕੀਤਾ, ਮਾੜਾ ਕੀਤਾ। ਕਿ ਮੋਦੀ ਨੂੰ ਡਰ ਸੀ ਕਿ ਇਹਨਾਂ ਨੇ ਕਿਤੇ ਨਾ ਕਿਤੇ ਮੈਨੂੰ ਠੋਕਣਾ, ਤੇ ਜੇ ਇਹਨੂੰ ਡਰ ਨਾ ਹੁੰਦਾ ਤੇ ਫਿਰ ਇਹ ਕੰਮ ਕਰਦਾ ਨਾ। ਇਹ ਡਰਦੇ ਨੇ ਇਹ ਕੰਮ ਕੀਤਾ ਤੇ ਅਸੀਂ ਇਸ ਧਰਨੇ ਦੇ ਉੱਤੇ ਭੁੱਖ ਹੜਤਾਲ ਤੇ ਬੈਠੇ ਹਾਂ। ਜੇ ਸਾਨੂੰ ਦਿੱਲੀ ਵੀ ਜੇਲ੍ਹ ਦੀਆਂ ਸਲਾਖਾਂ 'ਚ ਵੀ ਜਾਣਾ ਪਏਗਾ ਤੇ ਅਸੀਂ ਜ਼ਰੂਰ ਜਾਵਾਂਗੇ, ਕਿਉਂ ਕੇਜਰੀਵਾਲ ਸਾਹਿਬ ਇੱਕ ਇਨਸਾਨ ਸੱਚੇ ਤੇ ਸੁੱਚੇ, ਦੇਸ਼ ਦਾ ਭਲਾ ਕਰਨ ਵਾਸਤੇ ਉਹ ਇਸ ਮੁਹਿੰਮ ਤੇ ਸਾਡੇ ਨਾਲ ਆਏ ਸਨ ਤੇ ਉਹਨਾਂ ਨੇ ਸਾਨੂੰ ਨਾਰੀ ਸ਼ਕਤੀ ਦਾ ਜਿਹੜਾ ਸਾਨੂੰ ਅਹੁਦਾ ਦਿੱਤਾ ਏ, ਸਾਡਾ ਬਹੁਤ ਹੌਸਲਾ ਵਧਾਇਆ। ਕਿਉਂ ਜਿਹੜੀਆਂ ਅਸੀਂ ਬੀਬੀਆਂ ਘਰਾਂ 'ਚੋਂ ਨਹੀਂ ਹਾਂ ਨਿਕਲਦੀਆਂ, ਇਹ ਅਕਾਲੀਆਂ ਕਾਂਗਰਸਾਂ ਤੋਂ ਡਰਦੀਆਂ ਵੀ ਨਹੀਂ ਹਾਂ ਨਿਕਲਦੀਆਂ, ਪਰ ਹੁਣ ਸਾਨੂੰ ਜਿਹੜੇ ਉਹਨਾਂ ਨੇ ਹੌਸਲਾ ਵਧਾਈ ਦਿੱਤੀ ਹੈ, ਸਾਡੀ ਬਹੁਤ ਹੌਸਲਾ ਵਧਾਈ ਹੈ। ਅਸੀਂ ਕੇਜਰੀਵਾਲ ਸਾਹਿਬ ਨੂੰ ਬਾਹਰ ਲਿਆ ਕੇ ਛੱਡਾਂਗੇ, ਆਹ ਸਾਡਾ ਦ੍ਰਿੜ ਵਿਸ਼ਵਾਸ ਹੈ।
ਮੈਂ ਮੈਨੇਜਰ ਅਤਰ ਸਿੰਘ, ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ। ਸਰ, ਅੱਜ ਦਾ ਧਰਨਾ ਜਿਹੜਾ ਵਾ, ਇਹ ਸਿਰਫ ਬਟਾਲੇ ਦੇ ਅੰਦਰ ਹੀ ਨਹੀਂ, ਸਗੋਂ ਸਾਰੇ ਵਰਲਡ ਦੇ ਅੰਦਰ ਅੱਜ ਹੰਗਰ ਸਟ੍ਰਾਈਕ ਤੇ ਆਮ ਆਦਮੀ ਪਾਰਟੀ ਦੇ ਬੰਦੇ ਗਏ। ਇਹਦੇ ਮੁਤੱਲਕ ਤੁਹਾਨੂੰ ਪਤਾ ਹੀ ਆ ਕਿ ਮੋਦੀ ਸਰਕਾਰ ਦਾ ਜਿਹੜਾ ਐਡਮੈਂਟ ਐਟੀਟਿਊਡ ਆ ਆਮ ਆਦਮੀ ਸਰਕਾਰ ਦੇ ਖਿਲਾਫ, ਕਿ ਜਾਣ ਬੁੱਝ ਕੇ ਸਾਡੇ ਰਨਿੰਗ ਚੀਫ ਮਿਨਿਸਟਰ ਨੂੰ ਅੰਦਰ ਦੇ ਦੇਣਾ, ਇਨਫੋਰਸਮੈਂਟ ਡਾਇਰੈਕਟਰ ਦੇ ਜ਼ਰੀਏ ਦਬਾਅ ਪਾਉਣਾ, ਇਹ ਸਾਰੀਆਂ ਗੱਲਾਂ ਦੇ ਖਿਲਾਫ ਅੱਜ ਅਸੀਂ ਕਰ ਰਹੇ ਹਾਂ। ਤੇ ਦੂਜੀ ਗੱਲ ਇਹ ਹੈ ਕਿ ਤੁਸੀਂ ਕਮ ਸੇ ਕਮ ਜਿਸ ਆਦਮੀ ਕੋਲ ਕੋਈ ਪੋਰਟਫੋਲੀਓ ਨਹੀਂ, ਕੋਈ ਮਿਨਿਸਟਰ ਨਹੀਂ, ਕੋਈ ਆਪਣੇ ਕੋਲ ਪੋਰਟਫੋਲੀਓ ਨਹੀਂ ਰੱਖਿਆ, ਕੋਈ ਉਹਦੇ ਕੋਲ ਪ੍ਰੂਫ ਨਹੀਂ, ਇਹ ਇਲੀਗਲ ਅਰੈਸਟ ਜਿਹੜੀ ਕੀਤੀ ਹੈ, ਇਹਦਾ ਸਾਰੇ ਦੇਸ਼ 'ਚ ਵਿਰੋਧ ਹੋ ਰਿਹਾ।
ਆਪਾਂ ਅੱਜ
ਔਰ ਸਾਰੀਆਂ ਪਾਰਟੀਆਂ ਵੀ ਅੱਜ ਇਸ ਤੇ ਚੁੱਪ ਨੇ, ਕਿਉਂਕਿ ਪਿੱਛੇ ਸਾਡੀ ਰੈਲੀ ਦਿੱਲੀ ਦੇ ਵਿੱਚ ਹੋਈ ਸੀ, ਜਿਹਦੇ ਵਿੱਚ ਆਲ ਇੰਡੀਆ ਸੰਗਠਨ ਦਾ ਸਾਰਾ ਦੇਸ਼ ਦੇ ਲੀਡਰ ਆਏ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਮੋਦੀ ਸਰਕਾਰ ਜਾਣਬੁੱਝ ਕੇ ਪਾਰਟੀਆਂ ਨੂੰ ਤੰਗ ਕਰ ਰਹੀ ਹੈ। ਅੱਜ ਕਾਂਗਰਸ ਦੇ ਵੀ ਇਹਨਾਂ ਨੇ ਖਾਤੇ ਜਿਹੜੇ ਸੀਲ ਕਰ ਦਿੱਤੇ ਨੇ। ਉਹ ਵੀ ਉੱਥੇ ਰਾਹੁਲ ਗਾਂਧੀ ਕਹਿ ਰਹੇ ਸੀ ਕਿ ਸਾਡੇ ਖਾਤੇ ਵੀ ਸੀਲ ਕਰ ਦਿੱਤੇ। ਇਲੈਕਸ਼ਨ ਸਟੰਟ ਹੈ, ਇਹ ਚਾਹੁੰਦੇ ਨੇ ਕਿ ਅਸੀਂ 400 ਸੀਟਾਂ ਤੇ ਜਿੱਤਣਾ। ਮੈਂ ਸਮਝਦਾ ਜੇ ਇਹੋ ਜਿਹੀਆਂ ਜ਼ਿਆਦਤੀਆਂ ਕਰਨਗੇ ਤੇ ਇਹਨਾਂ ਨੂੰ ਕੋਈ ਸੀਟ ਵੀ ਦੇਸ਼ ਚੋਂ ਕਿਸੇ ਨੇ ਨਹੀਂ ਦੇਣੀ।
ਸਟਰਗਲ ਕੀਤਾ।